ਆਹ ਦੇਖੋ, ਇੱਥੋਂ ਹਵਾਈ ਅੱਡਾ ਹੈਗਾ ਗਿਆਰਾਂ ਕਿਲੋਮੀਟਰ ਤੇ ਆਹ ਉੱਪਰ ਹੈਗਾ ਹੋਮਲੈਂਡ। ਤੇ ਆਹ ਗਊ ਟੈਕਸ ਦਿੰਦੇ ਆ ਤੇ ਇਹ ਹੈਗੇ ਹੋਮਲੈਸ ਕਾਓ, ਗਊ ਮਾਤਾ ਜਿਹੜੀ ਕਹਿੰਦੇ ਆ ਨਾ, ਗਊ ਮਾਤਾ, ਉਹ ਦੇਖ ਲਓ, ਆਹ ਹਾਲ ਆ। ਤੇ ਜੇ ਸਿੱਖ ਲੜਦੇ ਆ ਨਾ ਆਪਣੇ ਹੱਕਾਂ ਵਾਸਤੇ, ਉਹਦੇ ਖਿਲਾਫ ਹੋ ਜਾਂਦੇ ਆ ਜਿਹੜੇ ਸ਼ਿ ਸ਼ਿਵ ਸੈਨਾ ਵਾਲੇ। ਤੇ ਆਹ ਦੇਖੋ ਕਿਆ ਹਾਲ ਆ, ਇਹਨਾਂ ਨੂੰ ਵੀ ਸਾਂਭ ਲਓ। ਜਿਹੜਾ ਬਿੱਲਾਂ ਦੇ, ਬਿਜਲੀ ਦੇ ਬਿੱਲਾਂ ਦੇ ਵਿੱਚ ਸਾਨੂੰ ਬਿੱਲ ਆ ਕੇ ਆਉਂਦਾ, ਆਹ ਦੇਖੋ ਕੀ ਹਾਲ ਆ, ਆਹ ਹਾਲ ਆ।